ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ। G K R T V ਵਿੱਚ ਆਪ ਸਭ ਦਾ ਸਵਾਗਤ। ਅੱਜ ਅਸੀਂ ਆਪਣੇ ਇਸ ਚੱਲ ਰਹੇ ਦਸ ਗੁਰੂ ਸਾਹਿਬਾਨ ਦੇ ਲੜੀਵਾਰ ਜੀਵਨ ਦੇ ਵਿੱਚੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਗਿਆਨੀ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬੇਟਾ ਰਮਨਜੀਤ, ਮੇਰੇ ਵੱਲੋਂ G K R T V ਦੀ ਸਮੁੱਚੀ ਟੀਮ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸਾਹਿਬ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਫਿਲਾਸਫੀ ਬਾਰੇ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ।
ਹਾਂਜੀ। ਹਾਂਜੀ।
ਸਭ ਦਾ ਧੰਨਵਾਦ।
ਹਾਂਜੀ। ਗਿਆਨੀ ਜੀ, ਤੁਸੀਂ ਸਾਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮੁੱਢਲੇ ਜੀਵਨ ਤੇ ਬਚਪਨ ਦੇ ਬਾਰੇ ਕੁਝ ਜਾਣਕਾਰੀ ਦਿਓ।
ਬੇਟਾ ਰਮਨਜੀਤ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜਨਮ ਕੀਰਤਪੁਰ ਸਾਹਿਬ ਗੁਰੂ ਹਰਿ ਰਾਏ ਸਾਹਿਬ ਜੀ ਦੇ ਘਰ ਹੋਇਆ ਸੀ।
ਹਾਂਜੀ। ਹਾਂਜੀ। ਠੀਕ ਹੈ।
ਗੁਰੂ ਹਰਿ ਰਾਏ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਸਨ, ਬਾਬਾ ਗੁਰਦਿੱਤਾ ਜੀ ਦੇ ਪੋਤਰੇ ਸਨ ਸੋਲਾਂ ਸੌ ਛਪੰਜਾ ਵਿੱਚ,
ਹੂੰ। ਹਾਂਜੀ। ਠੀਕ ਹੈ।
ਤੇ ਉਹਨਾਂ ਦਾ ਬਚਪਨ ਕੀਰਤਪੁਰ ਸਾਹਿਬ ਵਿੱਚ ਹੀ ਗੁਜ਼ਰਿਆ ਸੀ।
ਹੂੰ।
ਗੁਰੂ ਹਰਿ ਰਾਏ ਸਾਹਿਬ ਜੀ ਦੀ ਦੇਖ ਰੇਖ ਵਿੱਚ, ਬਾਬਾ ਗੁਰਦਿੱਤਾ ਜੀ ਦੀ ਵੀ ਦੇਖ ਰੇਖ ਵਿੱਚ।
ਹੂੰ।
ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਜਨਮ ਹੋਇਆ ਸੀ, ਉਸ ਤੋਂ ਦੋ ਸਾਲ ਬਾਅਦ ਬਾਬਾ ਗੁਰਦਿੱਤਾ ਜੀ ਪੂਰੇ ਹੋ ਗਏ ਸੀ।
ਹੂੰ। ਠੀਕ ਹੈ।
ਬਾਬਾ ਅਟਲ ਰਾਏ ਜੀ ਵੀ ਪਹਿਲਾਂ ਪੂਰੇ ਹੋ ਗਏ ਸੀ।
ਹੂੰ।
ਤੇ ਗੁਰੂ ਸਾਹਿਬ ਦੀ ਸਿੱਖਿਆ ਦੇ ਨਾਲ ਜੋ ਵੀ ਸਿੱਖੀ ਦੇ ਗੁਣ ਨੇ, ਮਾਨਵਤਾ ਦੇ ਗੁਣ ਨੇ, ਸੱਚ, ਹੱਕ, ਧਰਮ, ਇਨਸਾਨੀਅਤ,
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਦੈਵੀ ਗੁਣਾਂ ਨਾਲ, ਇਹਨਾਂ ਰੱਬੀ ਗੁਣਾਂ ਦੇ ਨਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜੀਵਨ ਸਰਸ਼ਾਰ ਸੀ।
ਹੂੰ। ਹੂੰ।
ਸਾਰੇ ਗੁਣ, ਰੱਬ ਵਾਲੇ ਗੁਣ, ਪਰਮਾਤਮਾ ਵਾਲੇ ਗੁਣ, ਵੈਲਿਊਜ਼ ਉਹਨਾਂ ਨਾਲ ਭਰਪੂਰ ਸੀ ਜੀਵਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ।
ਹੂੰ। ਹਾਂਜੀ। ਠੀਕ ਹੈ।
ਤੇ ਬਚਪਨ ਉਹਨਾਂ ਦਾ ਕੀਰਤਪੁਰ ਸਾਹਿਬ ਵਿੱਚ ਹੀ ਗੁਜ਼ਰਿਆ ਸੀ, ਗੁਰੂ ਸਾਹਿਬ ਦੀ ਦੇਖ ਰੇਖ ਵਿੱਚ, ਧਾਰਮਿਕ ਰੰਗਤ ਵਿੱਚ, ਰੂਹਾਨੀਅਤ ਦੇ ਰੰਗ ਵਿੱਚ ਉਹਨਾਂ ਦਾ ਬਚਪਨ ਉੱਥੇ ਗੁਜ਼ਰਿਆ ਸੀ।
ਠੀਕ ਹੈ। ਠੀਕ ਹੈ। ਹੂੰ। ਗਿਆਨੀ ਜੀ, ਗੁਰਤਾ ਗੱਦੀ ਦੀ ਯੋਗਤਾ ਲਈ ਪਰਖ ਕਿਵੇਂ ਕੀਤੀ ਸੀ ਗੁਰੂ ਸਾਹਿਬ ਜੀ ਦੀ ਤੇ ਕਦੋਂ ਗੁਰਤਾ ਗੱਦੀ ਦਿੱਤੀ ਸੀਗੀ ਉਹਨਾਂ ਨੂੰ?
ਅਸਲ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸਭ ਤੋਂ ਛੋਟੀ ਉਮਰ ਦੇ ਗੁਰੂ ਹੋਏ ਨੇ।
ਠੀਕ ਹੈ।
ਉਹਨਾਂ ਦਾ ਵੱਡਾ ਭਰਾ ਸੀ ਰਾਮ ਰਾਏ,
ਹਾਂਜੀ।
ਉਹ ਗੁਰਤਾ ਦਾ ਇੱਛੁਕ ਸੀ ਤੇ ਰਾਮ ਰਾਏ ਵਿੱਚ ਗੁਰਤਾ ਦੀ ਯੋਗਤਾ ਹੈ ਨਹੀਂ ਸੀ।
ਠੀਕ ਹੈ।
ਰਹਿੰਦੇ ਗੁਰੂ ਘਰ ਵਿੱਚ ਸੀ, ਗੁਰੂ ਘਰ ਦੇ ਸਾਹਿਬਜ਼ਾਦੇ ਸੀ ਗੁਰੂ ਸਾਹਿਬ ਦੇ,
ਹੂੰ।
ਲੇਕਿਨ ਧਰਮ ਦਾ ਅਸਰ, ਬਾਣੀ ਦਾ ਅਸਰ, ਰੱਬ ਵਿੱਚ ਲਿਵਲੀਨ ਹੋਣ ਦਾ ਅਸਰ ਇੱਕ ਵਿੱਚ ਹੈ ਸੀ, ਇੱਕ ਵਿੱਚ ਹੈ ਨਹੀਂ ਸੀ, ਇੱਕ ਦਿਖਾਵੇ ਮਾਤਰ ਸੀ।
ਹੂੰ। ਹੂੰ। ਹਾਂਜੀ। ਠੀਕ ਹੈ।
ਬਹੁਤ ਸਾਰੇ ਸਿੱਖਾਂ ਨੇ ਪੁੱਛਿਆ ਮਹਾਰਾਜ ਨੂੰ ਵੀ ਅਗਲੇ ਗੁਰੂ ਦੀ ਯੋਗਤਾ ਕਿਹਦੇ ਵਿੱਚ ਹੈ, ਕਿਹੜੇ ਸਾਹਿਬਜ਼ਾਦੇ ਵਿੱਚ ਹੈ।
ਹੂੰ। ਹਾਂਜੀ।
ਗੁਰੂ ਸਾਹਿਬ ਨੇ ਪਰਖ ਕਰਨ ਵਾਸਤੇ ਇੱਕ ਸਿੱਖ ਨੂੰ ਛੋਟੀ ਜਿਹੀ ਸੂਈ ਦਿੱਤੀ।
ਹੂੰ। ਹੂੰ।
ਇਤਿਹਾਸਕ ਸਰੋਤਾਂ ਮੁਤਾਬਕ ਹੈ।
ਹਾਂਜੀ।
ਤੇ ਮਹਾਰਾਜ ਨੇ ਕਿਹਾ ਵੀ ਜਦੋਂ ਦੋਵੇਂ ਪਾਠ ਕਰ ਰਹੇ ਹੋਣਗੇ ਨਾ, ਬਾਣੀ ਪੜ੍ਹ ਰਹੇ ਹੋਣਗੇ,
ਹਾਂਜੀ।
ਤੁਸੀਂ ਉਹਨਾਂ ਦੇ ਸਰੀਰ ਤੇ ਮਾੜੀ ਜਿਹੀ ਚੋਭ ਮਾਰਨੀ ਸੂਈ ਦੀ।
ਹਾਂਜੀ।
ਇਹ ਇਤਿਹਾਸਕ ਸਰੋਤ ਨੇ।
ਹੂੰ।
ਪਹਿਲਾਂ ਇੱਕ ਨੂੰ ਮਾਰਨੀ, ਫਿਰ ਦੂਜੀ ਨੂੰ ਸੂਈ ਮਾਰਨੀ।
ਹੂੰ।
ਉੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਬਾਣੀ ਵਿੱਚ ਕਿਹੜਾ ਲਿਵਲੀਨ ਹੈ, ਕਿਹੜਾ ਬਾਣੀ ਨਾਲ ਜੁੜਿਆ ਹੋਇਆ ਅੰਦਰੋਂ, ਤੇ ਕਿਹੜਾ ਬਾਣੀ ਪੜ੍ਹਨ ਦਾ ਵਿਖਾਵਾ ਕਰ ਰਿਹਾ।
ਹੂੰ। ਹਾਂਜੀ। ਹਾਂਜੀ। ਹਾਂਜੀ।
ਉਹ ਸਿੱਖ ਨੇ ਸੂਈ ਲਈ, ਪਹਿਲਾਂ ਬਾਬਾ ਰਾਮ ਰਾਏ ਕੋਲ ਚਲੇ ਗਏ।
ਹੂੰ। ਹੂੰ।
ਰਾਮ ਰਾਏ ਦੇ ਮਾੜੀ ਜਿਹੀ ਸੂਈ ਮਾਰੀ, ਉਹ ਸਮਾਧੀ ਲਾ ਕੇ ਬੈਠੇ ਸੀ, ਹੈ ਸੀ ਦਿਖਾਵੇ ਦੀ, ਮਾੜੀ ਜਿਹੀ ਸੂਈ ਲਾਈ ਤੇ ਰਾਮ ਰਾਏ ਤਾਂ ਤੜਫ ਪਿਆ, ਬੜਾ ਤੜਫ ਗਿਆ।
ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ।
ਜਿਹਨੇ ਸੂਈ ਦੀ ਚੋਭ ਲਾਈ ਸੀ ਉਹਦੇ ਗਲ ਪੈ ਗਿਆ।
ਹਾਂਜੀ। ਹੂੰ।
ਕਹਿੰਦਾ ਮੈਂ ਪਾਠ ਕਰ ਰਿਹਾ, ਤੂੰ ਮੈਨੂੰ ਸੂਈ ਕਿਉਂ ਮਾਰੀ?
ਹੂੰ।
ਸਿਰਫ ਦੇਖਣਾ ਸੀ।
ਹਾਂਜੀ।
ਉਹ ਬਾਣੀ ਵਿੱਚ ਜੁੜਿਆ ਨਹੀਂ ਸੀ, ਉਹ ਦਿਖਾਵਾ ਕਰ ਰਿਹਾ ਸੀ।
ਹਾਂਜੀ।
ਉਸ ਤੋਂ ਬਾਅਦ ਉਹ ਸਿੱਖ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਸਰੀਰ ਤੇ ਮਾੜੀ ਜਿਹੀ ਸੂਈ ਚੁਭੋਈ।
ਹੂੰ।
ਗੁਰੂ ਹਰਿਕ੍ਰਿਸ਼ਨ ਸਾਹਿਬ ਤੇ ਕੋਈ ਅਸਰ ਨਹੀਂ ਹੋਇਆ।
ਠੀਕ ਹੈ।
ਉਹ ਬਾਣੀ ਵਿੱਚ ਲਿਵਲੀਨ, ਇੱਕ ਓਂਕਾਰ ਦੇ ਵਿੱਚ ਲਿਵਲੀਨ, ਰੱਬ ਦੇ ਰੰਗਾਂ ਵਿੱਚ, ਰੱਬ ਦੀ ਮਸਤੀ ਵਿੱਚ ਲਿਵਲੀਨ।
ਹੂੰ। ਹੂੰ। ਹੂੰ।
ਉੱਥੋਂ ਦੋਵਾਂ ਦੀ ਪਰਖ ਹੋ ਗਈ, ਇੱਕ ਬਾਣੀ ਨਾਲ ਅੰਦਰੋਂ ਜੁੜਿਆ, ਇੱਕ ਬਾਣੀ ਦਾ ਵਿਖਾਵਾ ਕਰ ਰਿਹਾ।
ਹੂੰ। ਹਾਂਜੀ। ਹੂੰ। ਠੀਕ ਹੈ।
ਤੇ ਉਸ ਪਰਖ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅੱਠਵੇਂ ਗੁਰੂ ਪਰਖ ਵਿੱਚ ਪੂਰਨ ਪੂਰਨ ਉਤਰੇ, ਯੋਗਤਾ ਸਾਹਮਣੇ ਆ ਗਈ।
ਹੂੰ। ਹੂੰ। ਹੂੰ।
ਤੇ ਗੁਰੂ ਹਰਿ ਰਾਏ ਸਾਹਿਬ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਸੋਲਾਂ ਸੌ ਇਕਾਹਠ ਵਿੱਚ ਗੁਰਤਾ ਗੱਦੀ ਦਿੱਤੀ ਸੀ।
ਹੂੰ। ਹੂੰ। ਠੀਕ ਹੈ।
ਉਦੋਂ ਤਕਰੀਬਨ ਪੰਜ ਸਾਲ ਕੁਝ ਕੁ ਮਹੀਨਿਆਂ ਦੀ ਉਮਰ ਸੀ ਉਹਨਾਂ ਦੀ।
ਹਾਂਜੀ।
ਦਸ ਗੁਰੂ ਸਾਹਿਬਾਨ ਵਿੱਚੋਂ ਸਭ ਤੋਂ ਵੱਡੇ ਉਮਰ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਸੀ ਤੇ ਸਭ ਤੋਂ ਛੋਟੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੀ।
ਹੂੰ। ਹੂੰ। ਠੀਕ ਹੈ।
ਕਿਉਂਕਿ ਉਹਨਾਂ ਦੇ ਵਿੱਚ ਗੁਰਤਾ ਦੀਆਂ ਜਿੰਨੀਆਂ ਯੋਗਤਾਵਾਂ ਸਨ, ਉਹ ਸਾਰੀਆਂ ਸਾਰੀਆਂ ਸੰਗਤਾਂ ਦੇ ਸਾਹਮਣੇ ਆ ਗਈਆਂ।
ਹੂੰ।
ਗੁਰੂ ਸਾਹਿਬ ਨੂੰ ਤਾਂ ਪਤਾ ਹੀ ਸੀ ਖੈਰ।
ਹੂੰ।
ਉਹਨਾਂ ਨੇ ਸੋਲਾਂ ਸੌ ਇਕਾਹਠ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਦੀਆਂ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ।
ਠੀਕ ਹੈ। ਗਿਆਨੀ ਜੀ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਇਸ ਪੰਕਤੀ ਦੇ ਵਿੱਚੋਂ ਡਿੱਠੇ ਲਫ਼ਜ਼ ਦਾ ਅਰਥ ਕੀ ਹੈ?
ਬੇਟਾ, ਇਹ ਦਸਵੇਂ ਗ੍ਰੰਥ ਵਿੱਚ ਹੈ, ਚੰਡੀ ਦੀ ਵਾਰ ਦਾ ਪਹਿਲਾ ਸ਼ਲੋਕ ਹੈ, ਸ਼ਬਦ ਹੈ।
ਹਾਂਜੀ।
ਉਹਦੇ ਵਿੱਚ ਨੌ ਗੁਰੂਆਂ ਦਾ ਜ਼ਿਕਰ ਆਉਂਦਾ।
ਹੂੰ।
ਗੁਰੂ ਗੋਬਿੰਦ ਸਿੰਘ ਤਾਂ ਉਦੋਂ ਗੁਰੂ ਨਹੀਂ ਸੀ ਬਣਿਆ ਜੇ, ਉਹ ਸਾਡੇ ਅਰਦਾਸ ਵਿੱਚ ਸ਼ਾਮਲ ਹੈ।
ਹਾਂਜੀ। ਠੀਕ ਹੈ।
ਉਸ ਅਰਦਾਸ ਵਿੱਚ ਸ਼ਾਮਲ ਜਿਹੜਾ ਸ਼ਬਦ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ।
ਹੂੰ। ਹਾਂਜੀ। ਹਾਂਜੀ।
ਉਹਦਾ ਮਤਲਬ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਧਿਆਉਣ ਨਾਲ ਤੇ ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਮਾਨਸਿਕ ਅਧਿਆਤਮਿਕ ਦੁੱਖ ਦੂਰ ਹੋ ਜਾਂਦੇ ਨੇ।
ਹੂੰ। ਹਾਂਜੀ। ਹਾਂਜੀ।
ਪਰ ਉਹ ਜਿਹੜੇ ਦਰਸ਼ਨ ਨੇ, ਉਹ ਸਰੀਰ ਦੇ ਨਹੀਂ।
ਹੂੰ। ਹਾਂਜੀ।
ਸਰੀਰ ਦੇ ਦਰਸ਼ਨ ਅਸੀਂ ਕਿਉਂਕਿ ਦੁਨਿਆਵੀ ਜੀਵ ਹਾਂ, ਸਰੀਰ ਦੇ ਦਰਸ਼ਨਾਂ ਤੱਕ ਹੀ ਅਸੀਂ ਸੀਮਤ ਹਾਂ।
ਹਾਂਜੀ। ਹੂੰ।
ਗੁਰੂ ਸਾਹਿਬ ਦਾ ਜਿਹੜਾ ਦਰਸ਼ਨ ਹੈ, ਉਹ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਫਾਲੋ ਕਰਨਾ, ਗੁਰੂ ਸਾਹਿਬ ਦੀ ਜੋਤ ਨੂੰ, ਸ਼ਬਦ ਨੂੰ ਗੁਰੂ ਮੰਨਣਾ, ਸਰੀਰ ਨੂੰ ਨਹੀਂ।
ਹਾਂਜੀ। ਹੂੰ। ਹੂੰ। ਹਾਂਜੀ।
ਉਹਦਾ ਮਤਲਬ ਇਹ ਹੈ, ਜੇ ਸਰੀਰ ਦਾ ਦਰਸ਼ਨ ਲਈਏ ਤੇ ਗੁਰੂ ਗੋਬਿੰਦ ਸਿੰਘ ਦਾ ਇਹ ਸ਼ਬਦ ਹੈ।
ਠੀਕ ਹੈ। ਹੂੰ। ਹੂੰ।
ਤੇ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਜ਼ਿਕਰ ਕੀਤਾ ਅਰਦਾਸ ਵਿੱਚ, ਤੇ ਉਦੋਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਵੀ ਨਹੀਂ ਸੀ ਹੋਇਆ।
ਹੂੰ। ਹਾਂਜੀ ਹਾਂਜੀ।
ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਪੌਣੇ ਤਿੰਨ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਹੋਇਆ ਸੀ ਪਟਨਾ ਦੀ ਧਰਤੀ ਤੇ।
ਹੂੰ। ਹੂੰ। ਠੀਕ ਹੈ। ਠੀਕ ਹੈ।
ਉਹਨਾਂ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਸਰੀਰਕ ਦਰਸ਼ਨ ਨਹੀਂ ਸੀ ਕੀਤੇ, ਲੇਕਿਨ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਉਹਨਾਂ ਦੀ ਜਿਹੜੀ ਸੋਚ ਸੀ, ਉਹਨਾਂ ਦਾ ਜਿਹੜਾ ਦਿੱਤਾ ਸਿਧਾਂਤ ਸੀ, ਉਹ ਉਹਦੇ ਦਰਸ਼ਨ ਕਰਕੇ ਗੁਰੂ ਸਾਹਿਬ ਨੇ ਉਹ ਸਾਨੂੰ ਸਿੱਖਿਆ ਦਿੱਤੀ ਹੈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਜੋ ਸ਼ਬਦ ਨੇ, ਜੋ ਬਲਿਓ ਦੀਵਾ ਬਲੈ ਅੰਧੇਰਾ ਜਾਏ, ਬਲਿਓ ਚਿਰਾਗ ਅੰਧਿਆਰ ਮਹਿ ਹੈ, ਇਹ ਗੁਰੂ Gurbani ਵਿੱਚ ਵੀ ਆਉਂਦਾ।
ਹਾਂਜੀ। ਹਾਂਜੀ। ਹੂੰ। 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 ਹਾਂਜੀ। ਹਾਂਜੀ। ਹੂੰ। ਹਾਂਜੀ।
ਉਹ ਜਿਹੜਾ ਦੀਵਾ, ਉਹ ਜੋਤ ਦਾ ਦੀਵਾ ਹੈ, ਸਰੀਰ ਦਾ ਦੀਵਾ ਨਹੀਂ।
ਹਾਂਜੀ।
ਦਸ ਗੁਰੂ ਸਾਹਿਬਾਨ ਦੇ ਸਰੀਰਾਂ ਵਿੱਚ ਸਰੀਰ ਦਸ ਹੋਏ ਨੇ, ਲੇਕਿਨ ਜੋਤ ਇੱਕੋ ਹੀ ਹੈ।
ਹਾਂਜੀ। ਹਾਂਜੀ।
ਜੋਤ ਇੱਕ ਹੈ, ਜੁਗਤ ਵੱਖ-ਵੱਖ ਹੈ।
ਹਾਂਜੀ।
ਗੁਰੂ ਸਾਹਿਬਾਨ ਦੇ ਉਸ ਜਿਹੜੀ ਜੁਗਤ ਹੈ, ਜੋਤ ਹੈ, ਜਿਹੜੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਪੰਜ ਸਵਾ ਪੰਜ ਸਾਲ ਦੇ ਜੀਵਨ ਵਿੱਚ ਗੁਰੂ ਹਰਿ ਰਾਏ ਸਾਹਿਬ ਨੇ ਜੋਤ ਸਮਾ ਦਿੱਤੀ ਸੀ, ਉਸ ਜੋਤ ਦੇ ਦਰਸ਼ਨ ਜਿਸ ਡਿਠੈ ਦਾ ਮਤਲਬ ਉਹ ਹੈ।
ਹੂੰ। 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 ਗਿਆਨੀ ਜੀ, ਗੁਰੂ ਸਾਹਿਬ ਜੀ ਦੇ ਦਿੱਲੀ ਜਾਣ ਦੇ ਪਿੱਛੇ ਕੀ ਕਾਰਨ ਸਨ?
ਅਸਲ ਵਿੱਚ ਬੇਟਾ, ਜਦੋਂ ਰਾਮ ਰਾਏ ਦਿੱਲੀ ਗਿਆ ਸੀ ਨਾ ਗੁਰੂ ਹਰਿ ਰਾਏ ਸਾਹਿਬ ਦੇ ਹੁਕਮ ਨਾਲ,
ਹਾਂਜੀ।
ਜੋ ਬਚਨ ਗੁਰੂ ਹਰਿ ਰਾਏ ਸਾਹਿਬ ਨੇ ਰਾਮ ਰਾਏ ਨੂੰ ਦਿੱਤੇ ਸੀ, ਹਕੂਮਤ ਅੱਗੇ ਝੁਕਣਾ ਨਹੀਂ, ਝੂਠ ਨਹੀਂ ਬੋਲਣਾ, ਸੱਚ ਬੋਲਣਾ ਹੈ, ਕਰਾਮਾਤ ਨਹੀਂ ਵਿਖਾਉਣੀ, ਬਾਣੀ ਨਹੀਂ ਬਦਲਣੀ।
ਹੂੰ। ਹਾਂਜੀ। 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 ਹੂੰ।
ਦਿੱਲੀ ਜਾ ਕੇ ਉਹ ਔਰੰਗਜ਼ੇਬ ਦੇ ਖੁਸ਼ਾਮਦ ਕਰਨ ਵਾਸਤੇ ਗੁਰੂ ਸਾਹਿਬ ਦੇ ਸਾਰੇ ਬਚਨ ਭੁੱਲ ਗਿਆ ਸੀ, ਉਹ ਵਿਸਰ ਗਿਆ।
ਹੂੰ। ਹੂੰ।
ਜਦੋਂ ਗੁਰੂ ਹਰਿਰਾਏ ਸਾਹਿਬ ਨੂੰ ਪਤਾ ਲੱਗਾ ਰਾਮ ਰਾਏ ਤੇ ਗੁਰੂ ਘਰ ਤੋਂ ਮੁਨਕਰ ਹੋ ਗਿਆ।
ਹਾਂਜੀ।
ਉਹਨੇ ਗੁਰੂ ਨਾਨਕ ਦੀ ਬਾਣੀ ਵੀ ਬਦਲ ਦਿੱਤੀ, ਮਿੱਠੀ ਮੁਸਲਮਾਨਕੀ ਦੀ ਜਗ੍ਹਾ ਬੇਈਮਾਨ ਕਹਿ ਕੇ ਕਰਾਮਾਤਾਂ ਵੀ ਵਿਖਾਤੀਆਂ।
ਹੂੰ।
ਗੁਰੂ ਘਰ ਵਿੱਚ ਕਰਾਮਾਤਾਂ ਦਾ ਕੋਈ ਹੈ ਨਹੀਂ ਗੱਲ, ਕਰਾਮਾਤ ਕਹਿਰ ਦਾ ਨਾਂ ਹੈ।
ਹਾਂਜੀ। ਹਾਂਜੀ। ਹੂੰ।
ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਕੀਤੀਆਂ।
ਹੂੰ।
ਤੇ ਗੁਰੂ ਹਰਿਰਾਏ ਸਾਹਿਬ ਨੇ ਕੀਰਤਪੁਰ ਸਾਹਿਬ ਤੋਂ ਹੁਕਮ ਕਰਕੇ ਤੇ ਉਹਨੂੰ ਸਿੱਖੀ ਵਿੱਚੋਂ ਛੇਕ ਦਿੱਤਾ ਪਰਮਾਨੈਂਟਲੀ।
ਹੂੰ।
ਮਹਾਰਾਜ ਨੇ ਕਿਹਾ ਸਾਰੀ ਉਮਰ ਰਾਮ ਰਾਏ ਮੇਰੇ ਮੱਥੇ ਨਾ ਲੱਗੇ, ਹਾਲਾਂਕਿ ਉਹਨਾਂ ਦਾ ਵੱਡਾ ਪੁੱਤਰ ਸੀ, ਵੀ ਮੱਥੇ ਨਾ ਲੱਗੇ।
ਹਾਂਜੀ। ਹੂੰ।
ਉਸ ਗੱਲ ਤੋਂ ਉਹ ਗੁਰਤਾ ਦਾ ਇੱਛਕ ਸੀ, ਗੁਰਤਾ ਗੱਦੀ ਚਾਹੁੰਦਾ ਸੀ ਉਹ।
ਹਾਂਜੀ। ਹਾਂਜੀ।
ਉਹ ਕਹਿੰਦਾ ਵੱਡਾ ਮੈਂ ਆ ਤੇ ਗੁਰਤਾ ਗੱਦੀ ਮੈਨੂੰ ਮਿਲਣਾ ਚਾਹੀ ਮਿਲਣੀ ਚਾਹੀਦੀ ਹੈ।
ਹੂੰ। ਹਾਂਜੀ।
ਗੁਰਤਾ ਦੀ ਯੋਗਤਾ ਉਹਦੇ ਵਿੱਚ ਹੈ ਨਹੀਂ ਸੀ, ਜੋ ਗੁਰਤਾ ਲਈ ਗੁਣ ਹੋਣੇ ਚਾਹੀਦੇ ਨੇ ਉਹ ਉਹਦੇ ਵਿੱਚ ਹੈ ਨਹੀਂ ਸੀ।
ਹੂੰ। ਹਾਂਜੀ। ਹਾਂਜੀ।
ਜਦੋਂ ਗੁਰੂ ਹਰਿਰਾਏ ਸਾਹਿਬ ਨੇ ਉਹਨੂੰ ਛੇਕ ਦਿੱਤਾ ਤੇ ਉਹ ਗੁਰੂ ਹਰਿਕ੍ਰਿਸ਼ਨ ਸਾਹਿਬ ਨਾਲ ਵਿਰੋਧ ਕਰਨ ਲੱਗ ਪਿਆ।
ਹੂੰ। ਹੂੰ।
ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਦਿੱਲੀ ਬੁਲਾਉਣ ਵਿੱਚ ਰਾਮ ਰਾਏ ਦਾ ਹੱਥ ਸੀ, ਉਹਦੀ ਚਾਲ ਸੀ, ਉਹਦੀ ਸਾਜ਼ਿਸ਼ ਸੀ, ਕੌਨਫੀਡੈਂਸੀ ਸੀ ਵੀ ਮੈਂ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਦਿੱਲੀ ਬੁਲਾਵਾਂਗਾ ਤੇ ਮੈਂ ਦਿੱਲੀ ਆਇਆ, ਹਕੂਮਤ ਦੇ ਮੱਥੇ ਲੱਗਾ, ਮੈਂ ਗੁਰੂ ਸਾਹਿਬ ਦੀਆਂ ਨਜ਼ਰਾਂ 'ਚੋਂ, ਪਿਤਾ ਗੁਰੂ ਦੇ ਨਜ਼ਰਾਂ 'ਚੋਂ ਥਿੜਕ ਗਿਆ, ਮੈਨੂੰ ਗੁਰਤਗੱਦੀ ਨਹੀਂ ਮਿਲੀ।
ਠੀਕ ਹੈ। ਹੂੰ। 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 ਹੂੰ।
ਉਹਦੀ ਚਾਲ ਇਹ ਸੀ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਦਿੱਲੀ ਆਉਣਗੇ, ਉਹ ਹਕੂਮਤ ਨੂੰ ਮਿਲਣਗੇ, ਜੇ ਔਰੰਗਜ਼ੇਬ ਨੂੰ ਮਿਲਣਗੇ ਤੇ ਉਹ ਵੀ ਗੁਰੂ ਦੀਆਂ ਨਜ਼ਰਾਂ 'ਚੋਂ ਗਿਰ ਜਾਣਗੇ।
ਹੂੰ। ਹੂੰ। ਹਾਂਜੀ। ਹਾਂਜੀ।
ਚਾਲ ਸੀ ਉਹਦੀ ਵੀ ਜੇ ਨਾ ਮਿਲਣਗੇ, ਹੁਣ ਗੁਰੂ ਹਰਿਰਾਏ ਸਾਹਿਬ ਨੇ ਤੇ ਬਚਨ ਕੀਤਾ ਸੀ ਵੀ ਮਲੇਛ ਦੇ ਦਰਸ਼ਨ ਨਹੀਂ ਕਰਨੇ, ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ।
ਠੀਕ ਹੈ। ਹੂੰ। ਹਾਂਜੀ। ਹਾਂਜੀ।
ਉਹਦੀ ਸਾਜ਼ਿਸ਼ ਪਿੱਛੇ ਦੋ ਚਾਲਾਂ ਸੀ।
ਹੂੰ।
ਜੇ ਤਾਂ ਔਰੰਗਜ਼ੇਬ ਨੂੰ ਮਿਲੇ ਫਿਰ ਤਾਂ ਸੰਗਤਾਂ ਦੀ ਨਜ਼ਰ 'ਚੋਂ ਗਿਰ ਜਾਣਗੇ, ਵੀ ਮੈਂ ਵੀ ਮਿਲਿਆ ਸੀ ਤੇ ਮੈਂ ਨਜ਼ਰ 'ਚੋਂ ਗਿਰ ਗਿਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਵੀ ਤੇ ਮਿਲਦੇ ਨੇ।
ਹੂੰ। ਹਾਂਜੀ। ਹਾਂਜੀ।
ਜੇ ਔਰੰਗਜ਼ੇਬ ਨੂੰ ਨਾ ਮਿਲੇ ਤੇ ਫਿਰ ਮੈਨੂੰ ਇੱਕ ਮੌਕਾ ਮਿਲ ਜਾਏਗਾ ਹਕੂਮਤ ਨੂੰ ਭੜਕਾਉਣ ਦਾ।
ਹੂੰ। ਹਾਂਜੀ। ਹਾਂਜੀ।
ਦੇਖੋ ਗੁਰੂ ਹਰਿਕ੍ਰਿਸ਼ਨ ਤੁਹਾਡੇ ਤੋਂ ਬਾਗੀ ਨੇ, ਉਹ ਤੁਹਾਡੇ ਦਿੱਲੀ ਵਿੱਚ ਆ ਕੇ ਵੀ ਤੁਹਾਡੇ ਮੱਥੇ ਨਹੀਂ ਲੱਗ ਰਹੇ, ਤੁਹਾਨੂੰ ਮਿਲ ਨਹੀਂ ਰਹੇ।
ਹਾਂਜੀ। ਹਾਂਜੀ। ਹੂੰ।
ਲੇਕਿਨ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਜਿਹੜੀ ਸੋਚ ਸੀ ਉਹ ਨਿਰਭਉ ਨਿਰਵੈਰ ਵਾਲੀ ਸੀ।
ਹਾਂਜੀ।
ਉਮਰ ਛੋਟੀ ਸੀ ਪਰ ਨਿਡਰਤਾ ਵਾਲੀ ਸੀ।
ਹੂੰ। ਹਾਂਜੀ।
ਉਹਨਾਂ ਦੇ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਤਾਨ।
ਹਾਂਜੀ। ਹੂੰ।
ਮੂਲ ਮੰਤਰ ਵਿੱਚ ਵੀ ਸਾਡੇ ਨਿਰਭਉ ਤੇ ਨਿਰਵੈਰ।
ਹਾਂਜੀ।
ਉਹ ਹਕੂਮਤ ਨਾਲ ਵੀ ਮੱਥੇ ਨਹੀਂ ਲੱਗੇ, ਬੜੀ ਕੋਸ਼ਿਸ਼ ਕੀਤੀ ਉਹਨੇ ਤੇ ਇਸ ਚਾਲ ਦੇ ਨਾਲ ਉਹਨੇ ਬੁਲਾਇਆ ਸੀ।
ਹੂੰ। ਹੂੰ। ਹੂੰ।
ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਜਦੋਂ ਬੁਲਾਇਆ ਉਹਨਾਂ ਨੇ ਜਵਾਬ ਦੇ ਦਿੱਤਾ।
ਹੂੰ। ਠੀਕ ਹੈ।
ਉਹਨੇ ਕਿਹਾ ਵੀ ਅਸੀਂ ਮੱਥੇ ਨਹੀਂ ਲੱਗਣਾ।
ਹੂੰ।
ਰਾਮ ਰਾਏ ਅੰਦਰੋਂ ਤੜਫੜਾ ਰਿਹਾ ਸੀ, ਗੁਰਤਾ ਗੱਦੀ ਨਾ ਮਿਲਣ ਕਰਕੇ ਨਿਰਾਸ਼ ਸੀ।
ਹੂੰ। ਹੂੰ।
ਉਹ ਹਰ ਹਾਲ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਬੁਲਾਉਣਾ ਚਾਹੁੰਦਾ ਸੀ ਦਿੱਲੀ।
ਹੂੰ।
ਹਾਂਜੀ, ਉਹਨੇ ਫਿਰ ਚਾਲ ਇਹ ਖੇਡੀ ਕਿ ਜਿੱਥੇ ਹੁਣ ਗੁਰਦੁਆਰਾ ਬੰਗਲਾ ਸਾਹਿਬ ਹੈ, ਉੱਥੇ ਮਿਰਜ਼ਾ ਰਾਜਾ ਜੈ ਸਿੰਘ ਦਾ ਬੰਗਲਾ ਹੁੰਦਾ ਸੀ।
ਹਾਂਜੀ। ਹਾਂਜੀ। ਹੂੰ। ਠੀਕ ਹੈ।
ਮਿਰਜ਼ਾ ਰਾਜਾ ਜੈ ਸਿੰਘ ਗੁਰੂ ਘਰ ਦਾ ਸ਼ਰਧਾਲੂ ਸੀ।
ਠੀਕ ਹੈ।
ਉਹਨੇ ਫਿਰ ਮਿਰਜ਼ਾ ਰਾਜਾ ਜੈ ਸਿੰਘ ਦੀ ਬੇਨਤੀ ਤੇ, ਕੋਈ ਸੰਗਤਾਂ ਹੋਰ ਸੀ ਦਿੱਲੀ ਵਿੱਚ, ਉਹਨਾਂ ਦੀਆਂ ਬੇਨਤੀਆਂ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਦਿੱਲੀ ਬੁਲਾਇਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਸਹਿਮਤ ਹੋ ਗਏ, ਪਰ ਇਸ ਸ਼ਰਤ ਤੇ ਕਿ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ।
ਹਾਂਜੀ। ਹੂੰ। ਠੀਕ ਹੈ। ਹੂੰ। ਠੀਕ ਹੈ।
ਉਹ ਕੀਰਤਪੁਰ ਸਾਹਿਬ ਤੋਂ ਚੱਲੇ, ਪੰਜੋਖਰਾ ਸਾਹਿਬ ਰੁਕੇ ਤੇ ਉੱਥੇ ਉਹ ਗੀਤਾ ਦੇ ਅਰਥ ਵੀ ਇੱਕ ਛੱਜੂ ਝਿਉਰ ਤੋਂ ਕਰਵਾਏ, ਇੱਕ ਬਾਹਮਣ ਦੇ ਸਾਹਮਣੇ, ਪੰਡਤ ਦੇ ਸਾਹਮਣੇ।
ਹੂੰ। ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਫਿਰ ਦਿੱਲੀ ਚਲੇ, ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਜਾ ਕੇ ਠਹਿਰੇ ਸੀ।
ਠੀਕ ਹੈ।
ਤੇ ਉੱਥੇ ਮਿਰਜ਼ਾ ਰਾਜਾ ਰਾਜਾ ਜੈ ਸਿੰਘ ਦੀਆਂ ਜਿਹੜੀਆਂ ਰਾਣੀਆਂ ਸੀ, ਜਿਹੜੀ ਅਸਲੀ ਰਾਣੀ ਸੀ, ਉਸ ਤਰ੍ਹਾਂ ਦਾਸੀਆਂ ਸੀ ਨਾ ਅੱਗੇ ਸੇਵਾ ਕਰਨ ਵਾਲੀਆਂ ਰੱਖੀਆਂ ਹੁੰਦੀਆਂ ਨੇ, ਇੱਕ ਰਾਣੀ ਸੀ, ਉਹਦੇ ਮਨ 'ਚ ਆਇਆ ਵੀ ਛੋਟੇ ਜਿਹੇ ਗੁਰੂ ਨੇ, ਉਹ ਉਦੋਂ ਸੱਤ ਸਾਲ ਦੀ ਉਮਰ ਸੀ ਜਦ ਦਿੱਲੀ ਗਏ ਸੀ, ਸੱਤ, ਸਵਾ ਸੱਤ, ਸਾਢੇ ਸੱਤ, ਇੰਨੇ ਪੌਣੇ ਅੱਠ ਸਾਲ ਦੀ ਉਮਰ 'ਚ ਤਾਂ ਪੂਰੇ ਹੋ ਗਏ ਸੀ, ਜੋਤੀ ਜੋਤ ਸਮਾ ਗਏ ਸੀ।
ਹੂੰ। ਹੂੰ। ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਠੀਕ ਹੈ।
ਉਹਨੇ ਪਰਖ ਵਾਸਤੇ ਵੀ ਪਰਖ ਤਾਂ ਕਰੀਏ ਵੀ ਛੋਟੇ ਜਿਹੇ ਗੁਰੂ ਬਣ ਗਏ ਨੇ, ਗੁਰੂ ਹੈ ਵੀ ਨੇ ਕਿ ਨਹੀਂ, ਗੁਰੂ ਵਾਲੀ ਗੱਲ ਵੀ ਇਹਨਾਂ ਵਿੱਚ ਹੈ ਕਿ ਨਹੀਂ।
ਹੂੰ। ਹਾਂਜੀ। ਹਾਂਜੀ।
ਉਹਨੇ ਪਟਰਾਣੀਆਂ ਵਾਲੇ ਜਿਹੜੇ ਨਾ ਕੱਪੜੇ ਪਾ ਲਏ, ਦਾਸੀਆਂ ਵਾਲੇ, ਸਾਰੀਆਂ ਦਾਸੀਆਂ ਦੇ ਵਿੱਚ ਬਹਿ ਗਏ, ਸਾਰੇ ਬਹਿ ਗਏ ਉੱਥੇ।
ਹੂੰ। ਹਾਂਜੀ। ਹੂੰ। ਹੂੰ।
ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਉਹਨਾਂ ਨੇ ਬੇਨਤੀ ਕੀਤੀ, ਬੇਨਤੀ ਕਰਨੀ ਸੀ, ਗੁਰੂ ਤਾਂ ਹੈ ਸੀ ਉਹ, ਵੀ ਮਿਰਜ਼ਾ ਰਾਜਾ ਜੈ ਸਿੰਘ ਦੀ ਅਸਲ ਪਟਰਾਣੀ ਕਿਹੜੀ ਹੈ, ਰਾਣੀ ਕਿਹੜੀ ਹੈ, ਉਹ ਪਛਾਣੋ ਤੁਸੀਂ।
ਹਾਂਜੀ। ਹੂੰ। ਅੱਛਾ।
ਮਹਾਰਾਜ ਨੇ ਹੱਥ ਵਿੱਚ ਛਟੀ ਫੜੀ, ਪਹਿਲਾਂ ਇੱਕ ਦੇ ਸਿਰ 'ਤੇ ਮਾਰੀ, ਹੌਲੀ ਜਿਹੀ ਟਿਕਾਈ, ਫਿਰ ਦੂਜੇ 'ਤੇ ਟਿਕਾਈ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ।
ਹੂੰ। ਹੂੰ।
ਜਿਹੜੀ ਉਹਦੀ ਅਸਲ ਰਾਣੀ ਸੀ ਨਾ, ਉਹਦੇ ਸਿਰ 'ਤੇ ਰੱਖ ਕੇ ਕਹਿੰਦਾ ਇਹ ਰਾਣੀ ਉਹਦੇ ਗੋਦ 'ਚ ਬਹਿ ਕੇ ਜਾ ਕੇ
ਠੀਕ ਹੈ।
ਉਸ ਰਾਣੀ ਦੇ। ਤੇ ਉਹਨਾਂ ਨੂੰ ਫਿਰ ਪਤਾ ਲੱਗ ਗਿਆ ਵੀ ਵਾਕਿਆ ਗੁਰੂ ਨੇ, ਉਮਰ ਭਾਵੇਂ ਛੋਟੀ ਹੈ ਪਰ ਗੁਰਤਾ ਗੱਦੀ ਦੇ ਯੋਗ ਨੇ, ਤਾਂ ਇਹਨਾਂ ਨੂੰ ਗੁਰਤਾ ਗੱਦੀ ਮਿਲੀ।
ਠੀਕ ਹੈ। ਹਾਂਜੀ। ਹੂੰ। ਹੂੰ।
ਐਡੀ ਵੱਡੀ ਹਕੂਮਤ ਦੇ ਨਾਲ ਮੱਥਾ ਲਾਣਾ, ਡਰਨਾ ਨਹੀਂ ਉਹਨਾਂ ਤੋਂ।
ਹੂੰ। ਹਾਂਜੀ।
ਇੱਕ ਰਾਮ ਰਾਏ ਡਰ ਗਿਆ, ਗੁਰੂ ਹਰਿਕ੍ਰਿਸ਼ਨ ਸਾਹਿਬ ਨਹੀਂ ਡਰੇ।
ਹਾਂਜੀ। ਹੂੰ।
ਲੇਕਿਨ ਉਹ ਚਾਲ ਬੜੀ ਚੱਲਦਾ ਰਿਹਾ ਰਾਮ ਰਾਏ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਔਰੰਗਜ਼ੇਬ ਨੂੰ ਮਿਲ ਲੈਣ।
ਹੂੰ। ਹੂੰ।
ਔਰੰਗਜ਼ੇਬ ਨੇ ਵੀ ਕੋਸ਼ਿਸ਼ ਕੀਤੀ, ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਮਨਾ ਕਰਤਾ।
ਹੂੰ।
ਰਾਮ ਰਾਏ ਨੇ ਇੱਕ ਹੋਰ ਚਾਲ ਖੇਡੀ।
ਹੂੰ।
ਔਰੰਗਜ਼ੇਬ ਦਾ ਇੱਕ ਲੜਕਾ ਸੀ ਸ਼ਹਿਜ਼ਾ ਸ਼ਹਿਜ਼ਾਦਾ ਮੁਅੱਜ਼ਮ, ਬਹਾਦਰ ਸ਼ਾਹ ਜਿਹਨੂੰ ਦਾ ਨਾਂ ਸੀ ਬਾਅਦ 'ਚ ਬਣਿਆ, ਉਹ ਵੀ ਉਸ ਵੇਲੇ ਅਜੇ ਬਚਪਨ ਸੀ।
ਹੂੰ। ਹਾਂਜੀ। ਹਾਂਜੀ। ਠੀਕ ਹੈ।
ਤੇ ਉਹਨੇ ਦੇਖਿਆ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਵੀ ਬਚਪਨ 'ਚ, ਇਹ ਵੀ ਬਚਪਨ 'ਚ, ਬੱਚੇ ਹਾਣੀ ਹਾਣੀ ਜਿਹੜੇ ਇੱਕ ਦੂਜੇ ਨਾਲ ਮਿਲ ਗਿਲ ਜਾਂਦੇ ਨੇ।
ਹੂੰ।
ਬਹਾਦਰ ਸ਼ਾਹ ਨੂੰ ਭੇਜਿਆ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਕੋਲ, ਤੇ ਬਹਾਦਰ ਸ਼ਾਹ ਆਇਆ, ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ, ਤੁਹਾਨੂੰ ਤਾਂ ਪਿਤਾ ਜੀ ਮਿਲਣਾ ਚਾਹੁੰਦੇ ਨੇ।
ਹੂੰ। ਹਾਂਜੀ।
ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਪੁੱਛਿਆ, ਕਿਉਂ,
ਹੂੰ।
ਵੀ ਉਹਨਾਂ ਨੂੰ ਕੀ ਲੋੜ ਪੈ ਗਈ ਮਿਲਣ ਦੀ?
ਹੂੰ।
ਕਹਿੰਦਾ ਜੀ ਤੁਹਾਡੇ ਤੋਂ ਉਪਦੇਸ਼ ਲੈਣਾ ਚਾਹੁੰਦੇ ਨੇ, ਤੁਹਾਡੇ ਤੋਂ ਸਿੱਖਿਆ ਲੈਣਾ ਚਾਹੁੰਦੇ ਨੇ।
ਅੱਛਾ।
ਇੱਕ ਬਹਾਨਾ ਸੀ ਮਿਲਣ ਦਾ।
ਠੀਕ ਹੈ। ਹਾਂਜੀ।
ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਇੱਕ ਪੇਪਰ ਦੇ ਉੱਤੇ ਇੱਕ ਸ਼ਬਦ ਲਿਖ ਕੇ ਦੇ ਦਿੱਤਾ ਬਹਾਦਰ ਸ਼ਾਹ ਨੂੰ, ਕਿਆ ਖਾਧੈ ਕਿਆ ਪੈਧੈ ਹੋਏ, ਜਾਂ ਮਨ ਨਾਹੀ ਸੱਚਾ ਸੋਏ।
ਹੂੰ। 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 ਹਾਂਜੀ।
ਇਹ ਸ਼ਬਦ ਲਿਖ ਕੇ ਬਹਾਦਰ ਸ਼ਾਹ ਨੂੰ ਦੇ ਦਿੱਤਾ। ਉਹਨੇ ਕਿਹਾ ਜੇ ਗੁਰੂ ਘਰ ਚੋਂ ਉਪਦੇਸ਼ ਲੈਣਾ ਚਾਹੁੰਦਾ, ਇਹ ਗੁਰੂ ਘਰ ਦਾ ਉਪਦੇਸ਼ ਉਹਨੂੰ ਕਹਿ ਤੇ ਅਮਲ ਕਰ ਲੈ ਬਸ, ਉਪਦੇਸ਼ ਤੇ ਅਮਲ ਕਰ ਲੈ, ਉਹਦਾ ਪਾਰ ਉਤਾਰਾ ਹੋ ਜਾਏਗਾ।
ਹੂੰ। ਹਾਂਜੀ। ਹਾਂਜੀ।
ਤੇ ਇਸ ਕਰਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਿਲੇ ਨਹੀਂ ਉਹਨੂੰ।
ਹੂੰ।
ਕੋਸ਼ਿਸ਼ਾਂ ਬੜੀਆਂ ਕੀਤੀਆਂ ਰਾਮ ਰਾਏ ਨੇ, ਪਰ ਰਾਮ ਰਾਏ ਦੀਆਂ ਸਾਰੀਆਂ ਚਾਲਾਂ, ਸਾਰੀਆਂ ਸਾਜ਼ਿਸ਼ਾਂ ਫੇਲ ਹੋ ਗਈਆਂ।
ਹੂੰ। ਠੀਕ ਹੈ।
ਨਾ ਗੁਰੂ ਹਰਿਕ੍ਰਿਸ਼ਨ ਸਾਹਿਬ ਔਰੰਗ ਔਰੰਗਜ਼ੇਬ ਨੂੰ ਮਿਲੇ, ਉਪਦੇਸ਼ ਮੰਗਿਆ, ਉਪਦੇਸ਼ ਦੇ ਦਿੱਤਾ ਮਹਾਰਾਜ ਨੇ।
ਹੂੰ। ਗਿਆਨੀ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਕਿਵੇਂ ਤੇ ਕਿੱਥੇ ਸਮਾਏ ਸੀ?
ਐਕਚੁਅਲੀ ਬੇਟਾ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਠਹਿਰੇ ਹੋਏ ਸੀ।
ਹਾਂਜੀ।
ਉਮਰ ਉਹਨਾਂ ਦੀ ਛੋਟੀ ਸੀ।
ਹਾਂਜੀ।
ਉਹਨਾਂ ਦਿਨਾਂ ਦੇ ਵਿੱਚ ਹੈਜੇ ਦੀ ਬਿਮਾਰੀ ਫੈਲ ਗਈ, ਬਾਅਦ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ।
ਹੂੰ।
ਚੇਚਕ ਜਿਹੜੀ ਹੈ ਨਾ, ਜਿਹਨੂੰ ਇੰਗਲਿਸ਼ ਸਮਾਲ ਪੌਕਸ ਕਹਿੰਦੇ ਨੇ, ਇਹ ਜ਼ਿਆਦਾਤਰ ਬੱਚਿਆਂ 'ਤੇ ਅਸਰ ਕਰਦੀ ਹੈ।
ਹਾਂਜੀ। ਹਾਂਜੀ।
ਅਤੇ ਦਿੱਲੀ ਦੇ ਬੱਚਿਆਂ ਦੇ ਉੱਤੇ ਬਿਮਾਰੀ ਫੈਲ ਗਈ ਅਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਸਭ ਦਾ ਇਲਾਜ ਕੀਤਾ, ਬੱਚਿਆਂ ਵਿੱਚ ਵਿਚਰਦੇ ਰਹੇ।
ਹੂੰ। ਹੂੰ।
ਅਤੇ ਛੂਤ ਦੀ ਬਿਮਾਰੀ ਸੀ, ਲਾਗ ਦੀ ਬਿਮਾਰੀ ਜਿਹਨੂੰ ਕਹਿੰਦੇ ਆ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਵੀ ਲੱਗ ਗਈ।
ਹਾਂਜੀ। ਹੂੰ।
ਅਤੇ ਜਦੋਂ ਉਹ ਬਹੁਤੇ ਬਿਮਾਰ ਹੋ ਗਏ, ਉਦੋਂ ਫਿਰ ਜਮਨਾ ਨਦੀ ਦੇ ਕਿਨਾਰੇ 'ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਚਲੇ ਗਏ।
ਹੂੰ। ਹੂੰ। ਠੀਕ ਹੈ।
ਉੱਥੇ ਦੋ ਦਿਨ ਉੱਥੇ ਰਹੇ ਅਤੇ ਉਸ ਬਿਮਾਰੀ ਦੇ ਨਾਲ, ਚੇਚਕ ਦੀ ਬਿਮਾਰੀ ਦੇ ਨਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਸੀ ਉੱਥੇ।
ਹੂੰ।
ਸੱਤ ਸਾਲ ਅਤੇ ਅੱਠ ਮਹੀਨੇ ਕੁਝ ਦਿਨਾਂ ਦੇ ਸਨ ਉਦੋਂ।
ਠੀਕ ਹੈ।
ਚੇਚਕ ਦੀ ਬਿਮਾਰੀ ਨਾਲ ਪੂਰੇ ਹੋਏ ਸੀ। ਅਤੇ ਜਿੱਥੇ ਜੋਤੀ ਜੋਤ ਸਮਾਏ ਸੀ, ਉਸ ਅਸਥਾਨ ਦਾ ਨਾਂ ਹੈ ਗੁਰਦੁਆਰਾ ਬਾਲਾ ਸਾਹਿਬ।
ਠੀਕ ਹੈ।
ਜਿੱਥੇ ਰਹੇ ਨੇ ਉਸ ਅਸਥਾਨ ਦਾ ਨਾਂ ਹੈ ਗੁਰਦੁਆਰਾ ਬੰਗਲਾ ਸਾਹਿਬ, ਦਿੱਲੀ ਦਾ ਸਭ ਤੋਂ ਮਸ਼ਹੂਰ ਗੁਰਦੁਆਰਾ। ਅਤੇ ਬਾਲਾ ਸਾਹਿਬ ਜੋਤੀ ਜੋਤ ਸਮਾਏ ਸੀ।
ਠੀਕ ਹੈ। ਠੀਕ ਹੈ।
ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਜੀਵਨ ਸਾਨੂੰ ਬਹੁਤ ਵੱਡੇ ਸੰਦੇਸ਼ ਅਤੇ ਉਪਦੇਸ਼ ਦਿੰਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਐਡੀਆਂ ਵੱਡੀਆਂ ਹਕੂਮਤਾਂ ਨਾਲ ਮੱਥਾ ਲਾਣਾ, ਲੇਕਿਨ ਉਹਨਾਂ ਅੱਗੇ ਝੁਕਣਾ ਨਹੀਂ, ਉਹਨਾਂ ਤੋਂ ਡਰਨਾ ਨਹੀਂ, ਅਤੇ ਜਿਹੜੇ ਗੁਰੂ ਘਰ ਨਾਲ ਵੈਰ ਵਿਰੋਧ ਕਰਦੇ ਸਨ ਉਹਨਾਂ ਨਾਲ ਵੈਰ ਨਹੀਂ ਰੱਖਣਾ, ਨਿਰਵੈਰ ਰਹਿਣਾ ਅਤੇ ਬਾਣੀ ਦੀ ਅਤੇ ਨਾਮ ਦੀ ਲਿਵ ਲਿਵ ਦੇ ਵਿੱਚ ਲੀਨ ਰਹਿਣਾ। ਇਹ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਜੀਵਨ ਦੀ ਸਿੱਖਿਆਵਾਂ ਸਨ, ਜੋ ਸਾਨੂੰ ਇਹ ਸੇਧ ਦਿੰਦੀਆਂ ਨੇ ਕਿ ਅਸੀਂ ਉਹਨਾਂ ਸਿੱਖਿਆਵਾਂ 'ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾ ਸਕੀਏ।
ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਇਸ ਨਾਲ ਹੀ ਅਸੀਂ ਕਰਦੇ ਹਾਂ ਗਿਆਨੀ ਜੀ ਦਾ ਧੰਨਵਾਦ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।